ਹਾਂਜੀ ਮਿੱਤਰੋ, welcome back to my YouTube channel. ਤੇ ਅੱਜ ਤੁਸੀਂ ਮੌਸਮ ਚੈੱਕ ਕਰ ਸਕਦੇ ਹੋ। ਅੱਜ ਮੌਸਮ ਬਹੁਤ ਜ਼ਿਆਦਾ ਖਰਾਬ ਆ ਤੇ ਸੇਫਲੀ ਡਰਾਈਵ ਕਰਿਆ ਕਰੋ। ਤੇ ਇੱਕ ਬੇਨਤੀ ਹੈ ਭਾਈ, ਲਾਈਟਾਂ ਡਾਊਨ ਕਰ ਲਿਆ ਕਰੋ, ਮੂਹਰੇ ਕੁਛ ਨਹੀਂ ਦਿਖਦਾ ਹੁੰਦਾ ਬਾਈਕਾਂ ਵਾਲਿਆਂ ਨੂੰ, ਉਹਨਾਂ ਦੇ ਵੀ ਪਰਿਵਾਰ ਉਡੀਕਦੇ ਹੁੰਦੇ ਆ। ਚਲੋ ਆਪਾਂ ਚੱਲਦੇ ਆ, ਹੁਣ ਕਰਦੇ ਆ ਕੰਮ ਤੇ ਜਾਂਦੇ ਆ। Jaguar start. ਜੈਗੋ, ਜੈਗੋ, ਜੈਗੋ। ਓਏ ਹੋਏ ਰੱਬਾ। ਚੱਲ ਵੀ, ਰੈਡੀ ਆ, ਚੱਲੀਏ ਕੰਮ ਤੇ। ਦੇਖਦੇ ਆ ਸੈਲਫ ਸਟਾਰਟ ਹੁੰਦਾ। ਓ ਵਾਹ ਤੇਰੇ, ਆਹ ਤਾਂ ਸੈਲਫ ਸਟਾਰਟ ਹੀ ਹੋ ਗਿਆ। ਮਾਰ ਕੇ ਕੱਪੜਾ ਤੇ ਚੱਲਦੇ ਆ। ਰੁਕ ਜਾ, ਚਾਹ ਪੀਣਾ, ਵੀਡੀਓ ਬਣ ਲੈਣ ਦੇ, ਵਲੌਗ ਬਣ ਲੈਣ ਦੇ, ਚਾਹ ਪੀਨੇ ਆ। ਕੱਪੜਾ ਤਾਂ ਮਾਰ ਦੇ ਜਾਂਦੇ ਜੈਂਗੋ ਤੇ। ਲੋ ਜੀ, ਰੈਡੀ ਆ। ਇਹਨੂੰ ਗਰਮ ਹੋਣੇ, ਗਰਮ ਹੁੰਦਾ ਹੁਣ। ਆਪਾਂ ਚਾਹ ਪੀ ਕੇ ਗਰਮ ਹੋਵਾਂਗੇ। ਲੈ ਚਾਹ ਦੇਈਂ ਮਨਦੀਪ, ਲੈ ਚਾਹ ਫੜਾਈਂ। ਏ ਜੈਕ, ਜੈਕ, ਜੈਕ।
ਇਹਨੂੰ ਆਏਂ ਆ, ਇਹ ਵੀ ਜਾਂਦੀ ਆ ਨਾਲ।
ਜੈਕ, ਚੱਲੇ ਅਸੀਂ ਤਾਂ, ਚੱਲੇ ਅਸੀਂ।
ਚੱਲ ਮੈਂ ਜਾਨੀ ਆ, ਚੰਗਾ।
ਚੱਲ ਚੱਲੇ, ਚੱਲੀਏ, ਚੱਲ ਚੱਲੀਏ। ਚੱਲ ਚੰਗਾ, ਜਾਂਦੇ ਅਸੀਂ। ਲੀਜਾ ਨੂੰ ਇੱਥੇ ਵੀ ਡਿਊਟੀ ਹੈ। ਲੀਜਾ ਆਈ ਹੈ, ਲੀਜਾ। ਫਿਲਮ ਸ਼ੁਰੂ ਹੋ ਗਈ, ਬਾਦਸ਼ਾਹ, ਬਾਦਸ਼ਾਹ, ਓ ਬਾਦਸ਼ਾਹ, ਬਾਦਸ਼ਾਹ। ਠੰਡਾ ਮੌਸਮ ਹੋਵੇ, ਗਰਮ ਚਾਹ ਹੋਵੇ, ਵਾਹ ਬਈ ਵਾਹ, ਨਜ਼ਾਰਾ ਆ ਜਾਂਦਾ। ਬਾਹਲੀ ਠੰਡ ਆ ਯਾਰ ਅੱਜ ਤਾਂ। ਇੱਕ ਦਿਨ ਸ਼ਨੀਵਾਰ ਰਹਿ ਗਿਆ ਬਸ ਵਿਚਾਲੇ, ਹੁਣ ਜਾ ਕੇ ਫਿਰ ਇੱਕ ਦਿਨ ਛੁੱਟੀ। ਦੇਖਦੇ ਆਂ ਕਿਤੇ ਚੱਲਾਂਗੇ ਯਾਰ ਐਤਕੀਂ। ਬਹੁਤ ਟਾਈਮ ਹੋ ਗਿਆ ਕਿਤੇ ਪਾਸੇ ਘੁੰਮਣ ਨਹੀਂ ਗਏ। ਧਰਤੀ ਵੀ ਕੰਬ ਗਈ। ਤੇ ਆਹ ਸਾਡੇ ਇੱਧਰ ਪਿੱਛੇ ਕਲੋਨੀ ਆ। ਚੈੱਕ ਕਰੋ ਮਾਹੌਲ, ਅੱਜ ਕੁਛ ਨਹੀਂ ਦੀਂਹਦਾ।
ਆ ਪਾਥੀਆਂ ਪੱਥੀਆਂ ਪਈਆਂ ਮਾਤਾ ਦੀਆਂ। ਸਿਆਲਾਂ ਵਾਲੀਆਂ ਪਾਥੀਆਂ ਜ਼ਿਆਦਾ ਮੱਚਦੀਆਂ ਹੁੰਦੀਆਂ, ਜ਼ਿਆਦਾ ਟਾਈਮ ਕੱਢਦੀਆਂ ਹੁੰਦੀਆਂ। ਉਹ ਹੌਲੀ ਹੌਲੀ ਸੁੱਕਦੀਆਂ ਇਹ। ਇਹ ਫਿਰ ਹੌਲੀ ਹੌਲੀ ਮੱਚਦੀਆਂ। ਚੈੱਕ ਕਰੋ। ਲਓ ਵੀ ਮਿੱਤਰੋ, ਚੱਲੇ ਆ ਹੁਣ ਕੰਮ ਤੇ। ਧੁੰਦ ਬਹੁਤ ਜ਼ਿਆਦੇ ਆ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਬਣੇ ਰਹੋ ਬਲੌਗ ਦੇ ਵਿੱਚ। ਤੇ ਅੱਜ ਦੇਖਾਂਗੇ ਕੀ ਕੀ ਕੰਮ ਕਰਨ ਵਾਲੇ ਆ। ਦੋ ਦਿਨ ਦਾ ਬੋਰਡ ਲਾਉਣ ਵਾਲੇ ਆ, ਪ੍ਰਿੰਟ ਪ੍ਰਿੰਟ ਕੱਢਣ ਵਾਲੇ ਆ। ਤੇ ਬਾਕੀ ਦੇਖਦੇ ਆ ਜਾ ਕੇ ਕੰਮ ਤੇ।
ਜੀ ਚਾਰ
ਹਾਂਜੀ ਮਿੱਤਰੋ, ਆਪਾਂ ਕੰਮ ਤੇ ਆ ਗਏ ਜੀ ਤੇ ਆਹ ਸਫਾਈ ਕਰੇ ਜਾਂਦੇ ਨੀਟੇ ਭਾਜੀ ਹੁਣੇ।
ਸਫਾਈਆਂ।
ਹਾਂ।
ਤੇ ਆਹ ਮਸ਼ੀਨ ਆ ਸਾਡੀ ਪ੍ਰਿੰਟ ਕੱਢਣ ਵਾਲੀ।
ਹਾਂ।
ਤੇ ਉਹ ਕਾਪੀਆਂ ਬਣਾਉਣ ਲਈ ਆ।
ਹਾਂ।
ਉਹ ਸਾਡੇ ਲੈਟਰ ਹੈੱਡਾਂ ਵਗੈਰਾ, ਕਾਰਡ ਕੂਡ ਛਾਪਣੇ ਆ।
ਹਾਂ।
ਉਹ ਸਾਡਾ ਕਟਰ ਆ।
ਹੂੰ।
ਠੀਕ ਆ, ਆਹ ਸਾਡਾ ਨੌਕਰ ਆ। ਉਹ ਲੱਗਿਆ ਵਾ ਸਫਾਈ ਕਰਨ, ਕੰਪਿਊਟਰ ਦਾ ਕੰਮ ਇਹਨੂੰ ਸਾਂਭਿਆ ਹੋਇਆ ਸਾਰਾ।
ਹਾਂ।
ਕੀ ਹਾਲ ਚਾਲ ਆ ਜੀ? ਠੀਕ ਠਾਕ ਦੋਸਤੋ।
ਇੱਕ ਬਾਈ ਜੀ ਸਾਡੇ ਬਾਹਰ ਆ, ਉਹਦੀ ਕੁਰਸੀ ਆ, ਸਾਡੀ ਅੰਦਰ ਡਿਊਟੀ ਹੁੰਦੀ ਆ।
ਸਾਡੀ ਆਹ ਕੁਰਸੀ ਆ ਸਾਰੇ ਕਿਤੇ।
ਹਾਂ।
ਹੈਲੋ, ਆਪਦਾ ਟਾਈਮ ਨਾਲ ਆ ਜਾਗਾ, ਠੀਕ ਆ?
ਜੀ ਸਰ।
ਨਹੀਂ ਫਿਰ ਆਪਦਾ ਹਿਸਾਬ ਕਰਾ ਲਾ ਸ਼ਾਮ ਨੂੰ ਅੱਜ।
Okay sir. ਵਿਸਾਖੀ ਮਾਫ।
ਤਨਖਾਹ ਵੀਰੇ ਇਹਨਾਂ ਦੀ 20-20 ਹਜ਼ਾਰ ਤੋਂ ਘੱਟ ਨਹੀਂ ਕਿਸੇ ਦੀ ਵੀ।
ਹਾਂ।
ਹਾਂ, ਮੈਨੂੰ ਦਿੰਦੇ ਆ 12,000 ਰੁਪਈਆ ਬਾਈ, ਨਾਲੇ ਸਫਾਈ ਕਰਾਉਂਦੇ ਆ ਸਾਰੀ ਤੇ ਆਉਂਦੇ ਫੇਰ ਲੇਟ।
ਹਾਂ।
ਇਹਨਾਂ ਨੂੰ ਕੋਈ ਸੁਹਾ ਦੇਣਾ ਚਾਹੀਦਾ ਕੋਈ।
ਹਾਂ।
ਦੱਸੋ ਬਈ ਤਨਖਾਹ ਕਿਹਦੀ ਵੱਧ ਚਾਹੀਦੀ ਹੈ, ਕਿਹਦੀ ਘੱਟ?
ਕਮੈਂਟ ਕਰਕੇ ਦੱਸੋ ਤੂੰ ਕਿ ਤਨਖਾਹ ਕਿਹਦੀ ਵੱਧ ਚਾਹੀਦੀ ਆ।
ਹਾਂ, ਕਿਹੜਾ ਕੰਮ ਜ਼ਿਆਦਾ ਕਰਦਾ ਉਹਦੀ ਚਾਹੀਦੀ ਆ, ਕਿਹੜਾ ਘੱਟ ਕਰਦਾ।
ਹਾਂ।
ਚਲੋ ਜੀ, ਕਮੈਂਟ ਤੇ ਸਬਸਕ੍ਰਾਈਬ ਕਰੋ।
ਨਾਲੇ ਕਹਿੰਦੇ ਵੀ ਅੱਜ ਕੱਲ ਹਾਰਡ ਵਰਕ ਦਾ ਜ਼ਮਾਨਾ ਨਹੀਂ, ਸਮਾਰਟ ਵਰਕ ਦਾ ਜ਼ਮਾਨਾ।
ਉਹ ਤਾਂ ਮੈਨੂੰ ਕਹਿਣਾ ਨਹੀਂ
ਕੀ ਕੀ ਨਹੀਂ ਕਹਿਣਾ ਉਹਦਾ?
ਆ, ਪਤਾ ਨਹੀਂ ਕੀ ਕਹੀ ਜਾਂਦਾ ਸੀ, ਭੌਂਕੀ ਜਾਂਦਾ ਸੀ।
ਪਹਿਲਾਂ ਦੱਸ ਮਾੜਾ ਜਿਹਾ, ਕੀ ਕਿਹਾ ਸੀ?
ਉਹ ਯਾਰ ਮੈਂ ਇੰਨਾ ਪੜ੍ਹਿਆ ਲਿਖਿਆ ਨਹੀਂ ਬਾਈ ਵੀਰੇ, ਹਾਰਡ ਵਰਕ ਜਾਂ ਹੋਟ ਵਰਕ ਇਹ ਨਹੀਂ ਮੈਨੂੰ ਪਤਾ, ਸਮਾਰਟ ਵਰਕ ਲਾ ਲਾ, ਪਰ ਮੈਂ ਇੰਨਾ ਪੜ੍ਹਿਆ ਲਿਖਿਆ ਨਹੀਂ।
ਹਾਰਡ ਵਰਕ ਕਹੀ, ਸਮਾਰਟ ਵਰਕ। ਹਾਂ, ਵਾ ਠੀਕ ਆ।
ਠੀਕ ਆ, ਇਹ ਬਾਹਲੇ ਪੜ੍ਹੇ ਲਿਖੇ ਆ, ਕੰਪਿਊਟਰ ਨੂੰ ਕੂਟਰ ਹੀ ਦੱਸਦੇ ਆ। ਕੱਲ ਕਹਿੰਦਾ ਉਹ ਕੂਟਰ,
ਚਲੋ ਮਿਲਦੇ ਆ ਜੀ।
ਕੱਲ ਆ ਕੇ ਕਹਿੰਦਾ ਉਹ ਕੂਟਰ ਚਲਾਉਣਾ ਸਿੱਖਾਂ।
ਹਾਸੀਆਂ ਖੇਡੀਆਂ ਬਹੁਤ ਹੋ ਗਈਆਂ ਤੇ ਕੰਮ ਕਰਦੇ ਆ ਹੁਣ, ਤੇ ਬੋਰਡ ਬੂਡ ਲਾ ਕੇ ਹੁਣ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ। ਕਮੈਂਟ ਕਰਕੇ ਜਰੂਰ ਦੱਸਿਓ ਬਲੌਗ ਕਿਵੇਂ ਲੱਗਿਆ।
ਲਈ ਖੜੇ ਜਾਂਦੇ
ਹਾਂਜੀ ਮਿੱਤਰੋ, ਤੇ ਆਪਾਂ ਪਹੁੰਚ ਗਏ ਆ ਬੱਸ ਅੱਡੇ, ਸਮਾਨ ਨਗ ਲੈਣ ਆਏ ਸੀਗੇ ਤੇ ਨਾਲ ਹਰਸ਼ ਚੋਬਰ।
ਚਲੋ।
ਤੇ ਰੌਣਕ ਚੈੱਕ ਕਰੋ ਬੱਸ ਅੱਡੇ ਦੀ, ਮਾਹੌਲ ਚੈੱਕ ਕਰੋ। ਆ ਗਈ ਬੱਸ ਆਪਣੀ ਤੂਰੀ, MHD ਆਈ ਆ। ਨਗ ਆਪਣਾ ਆ ਗਿਆ ਸੀਗਾ ਜਗਰਾਉਂ ਤੋਂ। ਹਰਸ਼ ਕਹਿੰਦਾ ਦਾਲੇ ਕਰਾਰੇ ਲੈਣਾ। ਆਇਆ ਦਾਲੇ ਕਰਾਰੇ।
ਗੂਗਲ ਪੇ ਕਰਾ ਦੇ, ਕਰ ਦੇ ਯਾਰ ਤੇ ਗੂਗਲ ਪੇ। ਕੀ ਕਰਨਾ?
40 ਰੁਪਏ ਗੂਗਲ ਪੇ ਆ ਲੈ ਵੀਰੇ।
ਵਧੀਆ ਬਣੇਗਾ ਪੂਰੀ।
ਵਧੀਆ ਚਟਪਟੀ ਹੈ ਵੀਰੇ, ਆ ਦੇਖ, ਖਾ ਕੇ ਦੇਖ, ਨਵੇਂ ਘੀ ਨਾਲ ਚਟਪਟੀ ਦਾਲ ਆ, ਨਿੰਬੂ ਵਾਲੀ, ਆ ਲੈ ਭਾਈ।
ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਤੇ ਅੱਜ ਸਾਰੀ ਦਿਹਾੜੀ ਦੁਕਾਨ ਤੇ ਲਾਈਟ ਨਹੀਂ ਆਈ ਤੇ ਤਾਂ ਕਰਕੇ ਕੰਮ ਜ਼ਿਆਦਾ ਹੋਇਆ ਨਹੀਂ ਗਾ। ਤੇ ਆਹ ਆਪਾਂ ਕੱਲ੍ਹ ਜਿਹੜਾ ਲਾਈਟ ਬੋਰਡ ਲਾਇਆ ਸੀਗਾ ਗੁਰੂ ਘਰ ਦੇ ਸਾਹਮਣੇ, ਗੁਰਦੁਆਰਾ ਟਾਹਲੀਆਣਾ ਸਾਹਿਬ ਦੇ, ਚੈੱਕ ਕਰੋ, ਕੁਆਲਿਟੀ ਚੈੱਕ ਕਰੋ, ਪੂਰਾ ਓਕੇ ਆ ਕੰਮ। ਤੇ ਅੱਜ ਦੇਖਣ ਆਏ ਸੀਗੇ ਉਰੇ, ਪੂਰਾ ਘੈਂਟ ਲੱਗਦਾ।